ਦਰਖਤ ਬਹੁਤ ਪੁਰਾਣਾ ਹੈ, ਬਹੁਤ ਵਧੀਆ ਯਾਰ। ਜੇ ਆਪਾਂ ਦਰਖਤ ਦਾ ਕੋਈ ਲਾਈਏ ਸਕੀਮ ਆਪਾਂ, ਆਕਸੀਜਨ ਬਹੁਤ ਦਿੰਦਾ। ਇੱਥੋਂ ਤੇ ਧੁਰ ਤੋਂ ਧੁਰ ਤੱਕ ਪੁੱਤ- ਮੁੰਡਿਓ ਦੇਖੋ, ਕੋਈ ਦਰਖਤ ਨਹੀਂ ਹੈਗਾ ਹਨਾ। ਜੇ ਆਪਾਂ ਇਹਦਾ ਕੋਈ ਸਕੀਮ ਲਾ ਕੇ ਦਰਖਤ ਨੂੰ ਬਚਾਈਏ ਤਾਂ ਬਚਾਈਏ ਕਿਵੇਂ ਆਪਾਂ? ਹੈ ਇੱਧਰ ਵੀ ਦਰਖਤ ਕੋਈ ਨਹੀਂ ਹੈਗਾ ਪਿੰਡ ਤੱਕ, ਕੋਈ ਬੋ- ਭਾਰਾ ਵੱਡਾ ਦਰਖਤ ਨਾ ਇੱਧਰ ਆ ਕੋਈ ਵੀ। ਕਿਉਂ ਨਾ ਆਪਾਂ ਕੋਈ ਸਕੀਮ ਲਾ ਕੇ ਯਾਰ ਮੁੰਡਿਓ ਚੱਲੀਏ, ਆਪਾਂ ਕੋਈ ਲਾਈਏ ਸਕੀਮ ਹੈ। ਆ ਜਾਓ, ਆਪਾਂ ਬਣਾਈਏ। ਇੱਟਾਂ ਲਿਓ ਪੰਜ ਸੱਤ, ਐ ਕਰਨਾ ਸਾਫ, ਤੁਸੀਂ ਇੱਟਾਂ ਲੱਭ ਕੇ ਲਿਆਓ। ਆਪਾਂ ਇਹਦਾ ਦਰਖਤ ਨਾ ਵੱਢੀ ਜਾਂਦੇ ਨੇ ਲੋਕ, ਉਹ ਸਕੀਮ ਲਾ ਕੇ ਆਪਾਂ ਨੂੰ ਬਚਾਈਏ, ਨਹੀਂ ਤਾਂ ਦਰਖਤ ਨਹੀਂ ਆਪਾਂ ਨੂੰ ਭਾਲੇ ਤੇ ਹੋਣੇ ਕਿਤੇ, ਲੋਕ ਖਤਮ ਕਰ ਦੇਣਗੇ ਜਮਾ। ਕਰੀਏ ਕੋਈ ਸਕੀਮ ਆਪਾਂ ਬਣਾਈਏ। ਲਿਆਓ ਕਰਾ ਭੱਜ ਕੇ ਫਟਾਫਟ, ਉਹ ਦੇਖ ਨਾ ਲਵੇ ਆਪਾਂ ਨੂੰ। ਫਟਾਫਟ ਲਿਆਓ ਕਰਾ, ਲਿਆ ਲੈ ਭੱਜ ਕੇ, ਭੱਜ ਕੇ ਮੇਰਾ ਪੁੱਤ, ਹੌਲੀ ਹੌਲੀ। ਕਲੀ ਵੀ ਲਿਆ ਭੱਜ ਕੇ ਤੂੰ ਤਾਂ ਹਰ ਪੈਣੀ ਫੜ ਕੇ ਮਿੰਟ ਮਾਰ ਕੇ ਨਾ।
ਮੈਂ ਹੁਣੀ ਲੈ ਕੇ ਆਈ।
ਹਾਂ, ਮਿੰਟ ਮਾਰ ਮੇਰਾ ਪੁੱਤ ਬਣ ਕੇ। ਸਾਈਕਲ ਲੈ ਜਾ ਤੂੰ,
ਆਈ ਲੈ ਯਾਰ।
ਫੜਾ ਦੇ ਲਫਾਫਾ ਵੀ ਫੜਾ ਦੇ ਕਿਰਾ ਫਟਾਫਟ ਕੋਲ ਕੇ।
ਹਲੋ ਲੈ, ਸੱਟ ਲੈ, ਸੱਟ ਲੋ ਰੈਡੀ। ਛੋਟੀ ਚੁੱਕੀ ਅੰਦਰ ਆਲਾ ਵੀ ਪਾ ਲਓ ਰੈਡੀ।
ਚੱਲ ਲਾ ਕੇ ਕੋਈ
ਉਹ ਇੱਥੇ ਬੈਠਾ ਆਰਾਮ ਨਾਲ ਨੱਕਾ ਵੜਤਾ, ਦੂਜੇ ਕੈਰੇ ਸੜਤਾ।
ਮੈਂ ਨਹੀਂ ਜਾਂਦਾ ਜੀ ਉੱਥੇ, ਤਾਂ ਸੱਪ ਬਹੁਤ ਵੱਡਾ ਜੀ।
ਕੀ ਉਹ ਸੱਪ ਤੈਨੂੰ ਖਾਦਾ? ਚੱਲ ਆਹ ਪਾਣੀ ਟੁੱਟ ਜੂਗਾ। ਮੈਂ ਦੋ- ਤਿੰਨ ਘੰਟੇ ਹੋਏ ਇੱਕ ਇੱਕ ਉਹ ਕਿਆਰੇ ਚ ਪੈਂਦੇ ਨੂੰ। ਉਹ ਇੱਥੇ ਬੈਠਾ ਆਰਾਮ ਨਾਲ ਨੱਕਾ ਮੋੜਤਾ ਤੈਂ।
ਮੈਂ ਨਹੀਂ ਮੋੜ ਕੇ ਆਇਆ ਜੀ, ਉਧਰ ਤਾਂ ਵੱਡੇ ਵੱਡੇ ਸੱਪ ਨੇ ਜੀ।
ਉਹ ਤਿੰਨ ਘੰਟੇ ਹੋ ਗਏ ਇੱਕ ਨੱਕੇ ਚ ਪੈਂਦੇ ਦਾ ਕਿਆਰੇ ਚ ਮੋੜ ਕੇ ਭੱਜ ਕੇ ਜਾ ਕੇ ਯਾਰ।
ਡਰ ਲੱਗਦਾ ਜੀ, ਵੱਡਾ ਸੱਪ ਆ ਜੀ ਉੱਧਰ।
ਡਰ ਕਾਹਤੋਂ ਲੱਗਦਾ ਤੈਨੂੰ? ਉਹ ਇਹ ਤਾਂ ਬਾਬਾ ਸਿੱਧ ਵਾਲਾ ਬਾਬਾ ਕੁਛ ਨਹੀਂ ਕਹਿੰਦਾ ਤੈਨੂੰ। ਜਾ ਕੇ ਭੱਜ ਕੇ ਜਾ ਨੱਕਾ ਮੋੜ ਕੇ। ਚੱਲ ਮੈਂ ਚੱਲਦਾ ਤੇਰੇ ਨਾਲ ਨੱਕਾ ਮੋੜ ਕੇ। ਓਏ ਆਹ ਕੀ ਕਰੀ ਜਾਂਦਾ ਹੈ ਬੈਠਾ? ਪ੍ਰਧਾਨ ਜੀ, ਇਹ ਕੀ ਬਣਾਈ ਜਾਂਦੇ ਹੋ?
ਤੁਹਾਨੂੰ ਪਤਾ ਵੀ ਦਰਖਤਾਂ ਨਾਲ ਬਹੁਤ ਕੁਝ ਮਿਲਦਾ ਤੇ
ਸਤਿ ਸ਼੍ਰੀ ਅਕਾਲ ਵੀਰੇ। ਕੀ ਇਹ ਕੀ ਕਰੀ ਜਾਂਦਾ?
ਵੀਰੇ ਬਸ ਲੋਕਾਂ ਦਾ ਭਲਾ ਕਰਦੇ ਆ।
ਕੀ ਭਲਾ ਕਰਦਾ ਤੂੰ ਤਾਂ? ਮੈਂ ਨਾ ਯਾਰ ਲੋਕਾਂ ਨੂੰ ਜਵਾਕਾਂ ਨੂੰ ਵਹਿਮਾਂ 'ਚ ਪਾਈ ਜਾਣਾ। ਗੁਰੂ ਗ੍ਰੰਥ ਸਾਹਿਬ ਨੇ ਆਪਾਂ ਨੂੰ ਵਹਿਮਾਂ 'ਚ ਕੱਢਿਆ, ਤੂੰ ਇਹ ਵੱਡੇ ਏਡੇ ਵੱਡੇ ਦਰਖਤ ਦੇ ਥੱਲੇ ਮਿੱਟੀ ਬਣਾਤੀ।
ਵੀਰੇ, ਮੱਟੀ ਬਣਾਉਣ ਦਾ ਬਹੁਤ ਵੱਡਾ ਕਾਰਨ ਆ।
ਕੀ ਕਰਨਾ ਇਹ ਬਣਾਉਣ ਦਾ?
ਆਪਣੇ ਲੋਕ ਵੱਢੀ ਜਾਂਦੇ ਦਰਖਤ।
ਅੱਛਾ।
ਦੇਖੋ ਹੁਣ ਆਪਾਂ ਕਿਹੜੇ ਬ- ਜਿੱਥੇ ਮਰਜ਼ੀ ਵਗ ਜਾਓ, ਵੜ ਵੜ ਸਿੱਟੀ ਜਾਂਦੇ ਨੇ।
ਅੱਛਾ, ਵੱਡੇ ਵੱਡੇ ਦਰਖਤ ਲੋਕਾਂ ਨੇ ਕੱਟ।
ਆਹ ਰੋਡ ਦੇਖ ਲਓ, ਧੁਰ ਤੋਂ ਧੁਰ ਤੱਕ ਕੋਈ ਦਰਖਤ ਤੁਹਾਨੂੰ ਵੱਡਾ ਦਰਖਤ ਨਹੀਂ ਮਿਲੂਗਾ।
ਹਾਂ, ਕੋਈ ਨਹੀਂ ਦਿੰਦਾ ਵੱਡਾ ਦਰਖਤ ਜਿਹੜਾ।
ਕੋਈ ਤੁਸੀਂ ਜਾਣਦੇ ਹੋ ਕਿ ਕਿਤੇ ਮੀਂਹ ਹਨੇਰੀ ਆ ਗਈ, ਕਿਤੇ ਛਾਂ ਧੁੱਪ 'ਚ ਖੜਦੇ ਹੋਗੇ ਤੁਸੀਂ?
ਨਹੀਂ, ਕਿਤੇ ਨਹੀਂ ਖੜਨ ਜੋਗੀ ਹੈ ਹੀ ਨਹੀਂ ਜਗ੍ਹਾ ਕਿਤੇ।
ਹੈਗੀ ਨਾ?
ਹਾਂ
ਧੁਰ ਤੋਂ ਧੁਰ ਤੱਕ ਦੋ ਦੋ ਕਿਲੋਮੀਟਰ ਦਾ ਕੋਈ ਦਰਖਤ ਨਹੀਂ ਤੁਹਾਨੂੰ ਮਿਲੂਗਾ।
ਹਾਂ।
ਇਹ ਮੇਰਾ ਮੱਟੀ ਬਣਾਉਣ ਦਾ ਕਾਰਨ ਇਹ ਹੈ ਵੀ ਵੀਰੇ ਇਹਨੂੰ ਕੋਈ ਵੱਢੂਗਾ ਨਹੀਂ, ਇਹਨੂੰ ਕੋਈ ਵੱਢ ਟੁੱਕ ਨਹੀਂ ਕਰੂਗਾ ਕੋਈ,
ਅੱਛਾ, ਤੇਰਾ ਮਤਲਬ ਇਹ ਹੈ ਵੀ ਮੱਟੀ ਦੇਖ ਕੇ ਲੋਕ ਡਰ ਜਾਂਦੇ ਨੇ।
ਵੀ ਡਰ ਜਾਂਦੇ ਨੇ।
ਅੱਛਾ, ਇਹ ਵਧੀਆ ਸਕੀਮ ਲਾਈ ਹੈ।
ਹਾਂਜੀ,
ਤਾਂ ਪਹਿਲਾਂ ਵੀ ਇਹ ਜਿਹੇ?
ਮੈਂ ਬਹੁਤ ਥਾਵੇਂ ਕਰ ਚੁੱਕਿਆ ਵੀਰੇ, ਕਈ ਕਈ ਬਣਾਤੀਆਂ।
ਅੱਛਾ, ਕਈ ਬਣਾ ਦੀਆਂ ਤੈਂ?
ਇਹਦੇ ਬਣਾਉਣ ਨਾਲ ਇਹਦੇ ਲਵੇ ਨਹੀਂ ਕੋਈ, ਮਤਲਬ ਕੋਈ ਵੱਢ ਵੱਢ ਟੁੱਕ ਵਾਲਾ ਨਹੀਂ ਆਉਂਦਾ ਕੋਈ। ਇਹ ਤਾਈਓ ਬਚੇ ਪਏ ਨੇ ਦਰਖਤ।
ਅੱਛਾ, ਤਾਂ ਹੀ ਬਚੇ ਨੇ।
ਹਾਂ,
ਅੱਛਾ, ਤੈਂ ਕਈ ਪਹਿਲਾਂ ਬਣਾਤੀਆਂ ਹੋਰ ਜਗ੍ਹਾ ਤੇ?
ਪਹਿਲਾਂ ਬਹੁਤ ਬਣਾਤੀਆਂ ਵੀਰੇ, ਮੈਂ ਬਣਾਤੀਆਂ ਨੂੰ ਘੱਟੋ ਘੱਟ ਦਸ ਵੀਹ ਤਾਂ ਬਣਾਈ ਦਿੱਤੀਆਂ।
ਕਿੰਨੇ ਕੁ ਬਣਾਤੀਆਂ?
ਬਾਕੀ ਰੋਜ਼ ਮੇਰਾ ਜਿੱਥੇ ਮੈਨੂੰ ਮਿਲਦਾ ਮੈਂ ਇਹ ਕੰਮ ਕਰਦਾ।
ਕਰ ਦਿੰਦਾ।
ਹਾਂਜੀ,
ਇਹ ਤਾਂ ਬਹੁਤ ਵਧੀਆ ਸਕੀਮ ਸਕੀਮ ਲਾਈ ਆ। ਮੈਨੂੰ ਤਾਂ ਐ ਦਿਮਾਗ ਤੇ ਤੂੰ ਜਵਾਕਾਂ ਨੂੰ ਵੀ ਵਹਿਮਾਂ ਚ ਪਾਈ ਜਾਂਦਾ ਆਪਣੇ।
ਨਹੀਂ ਨਹੀਂ ਨਹੀਂ, ਇਹ ਜਵਾਕ ਮੇਰਾ ਸਾਥ ਦਿੰਦੇ ਨੇ ਜੀ।
ਅੱਛਾ, ਜਵਾਕ ਸਾਹਿਬ ਤਾਂ ਬਹੁਤ ਵਧੀਆ ਸਕੀਮ ਆ ਤੇਰੀ, ਇਹਦੇ ਨਾਲ ਵੀ ਡਰ ਜਾਂਦੇ ਨੇ ਲੋਕ ਨਾ।
ਹਾਂ ਹਾਂ ਜੀ, ਹਾਂ ਹਾਂ, ਫਿਰ ਇਹ ਲਵੇ ਨਹੀਂ ਕਿਉਂ ਨਹੀਂ ਤਾਂ ਫੜ ਫੜ ਇਹ ਤਾਂ ਇਹਦਾ ਨਹੀਂ, ਇਹ ਨਹੀਂ ਪਤਾ ਨਾ ਪਏ ਮੈਂ ਕਰਦਾ, ਇਹ ਦਿਨਾਂ 'ਚ ਵੱਢ ਕੇ ਛੱਡ ਦਿੰਦਾ ਜੀ। ਹੁਣ ਤੁਹਾਨੂੰ ਦੇਖੋ ਵੀ ਆਕਸੀਜਨ ਆਪਾਂ ਨੂੰ ਮਿਲਦੀ ਹੈ ਕਿਤੋਂ?
ਹਾਂ,
ਇਹ ਪੁਰਾਣੇ ਬੋਹੜ ਨੇ ਜਿਹੜੇ ਆਕਸੀਜਨ ਦਿੰਦੇ ਨੇ ਆਪਾਂ ਨੂੰ।
ਠੀਕ ਆ। ਐ ਨਾ ਗੱਲ, ਹਾਂ,
ਹੁਣ ਹਸਪਤਾਲਾਂ 'ਚ ਜਾਂਦੇ ਆਪਾਂ, ਆਪਾਂ ਨੂੰ ਕਿੰਨੀ ਮਹਿੰਗੀ ਆਕਸੀਜਨ ਲੈਣੀ ਪੈਂਦੀ ਹੈ।
ਗੱਲ ਪਤਾ ਕੀ ਹੈ, ਜਿਹੜੇ ਵੱਡੇ ਦਰਖਤ ਨੇ ਆਕਸੀਜਨ ਪੈਦਾ ਕਰਦੇ ਨੇ, ਪਿੱਪਲ ਹੋਇਆ, ਬਰੋਟਾ ਹੋਇਆ, ਉਹ ਤਾਂ ਕੋਈ ਲਾਉਂਦਾ ਨਹੀਂ।
ਲਾਉਂਦਾ ਨਹੀਂ ਜੀ,
ਜਿਹੜੇ ਆ ਹੁਣ ਆਪਣੇ ਘਰੇਲੂ ਛੋਟੇ ਛੋਟੇ ਦਰਖਤ ਨੇ, ਜਿਹੜੇ ਪੁਰਾਤਨ ਰੁੱਖ ਸੀ ਆਪਣੇ, ਜਿਵੇਂ ਬਰੋਟਾ ਹੋਇਆ, ਪਿੱਪਲ ਹੋਇਆ, ਨਿੰਮ ਹੋਇਆ, ਟਾਹਲੀ ਹੋਈ, ਨਸੂੜਾ ਹੋਇਆ, ਇਹ ਦਰਖਤ ਹੁਣ ਲੋਕ ਲਾਉਣੇ ਹਟ ਗਏ।
ਲਾਉਣੇ ਹਟ ਕੇ ਜੀ।
ਆ ਲੈ ਕੇ ਨਰਸਰੀ ਜੋ ਛੋਟੇ ਛੋਟੇ ਦਰਖਤ ਲਾ ਦਿੰਦੇ ਨੇ, ਨਾ ਤਾਂ ਉਹ ਕੰਮ ਕਰਨ, ਨਾ ਤਾਂ ਆਕਸੀਜਨ ਦੇਣ।
ਇੱਥੇ ਸੱਚੀ ਡਰ ਸਕਦੇ ਲੋਕ।
ਵੀ ਇਹੀ ਦਰਖਤ ਨੇ ਆਪਣੇ ਪੁਰਾਤਨ ਜਿਹੜੇ ਆਪਾਂ ਨੂੰ ਆਕਸੀਜਨ ਦਿੰਦੇ ਨੇ।
ਤੁਸੀਂ ਹੁਣ ਖੜੇ ਹੋ ਜੀ, ਨਸੂੜਾ ਮਿਲਿਆ ਤੁਹਾਨੂੰ ਕਿਤੇ?
ਹਾਂ,
ਤੁਸੀਂ ਰਸਤੇ 'ਚ ਆਪ ਪਤਾ ਨਹੀਂ ਕਿੱਥੋਂ ਆਏ, ਮੈਨੂੰ ਤਾਂ ਆਪ ਨਹੀਂ ਮਿਲਿਆ ਜੀ।
ਨਹੀਂ, ਕਿਤੇ ਕਿਤੇ ਨਹੀਂ, ਕਿਤੇ ਨਹੀਂ ਮਿਲਿਆ ਨਸੂੜਾ।
ਅੱਗੇ ਨਸੂੜੇ ਬਹੁਤ ਹੁੰਦੇ ਸੀ, ਨਸੂੜੇ ਦਰਖਤ ਹੁੰਦੇ।
ਹਾਂ, ਅੱਗੇ ਸਾਰੇ ਦਰਖਤ ਬਹੁਤੇ ਟਾਹਲੀਆਂ, ਪਿੱਪਲ ਦੇਖਿਆ ਵੀ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਦਰਖਤ ਰਹਿ ਗਏ।
ਹਾਂ ਬਿਲਕੁਲ ਜੀ।
ਇਹ ਤਾਂ ਕੰਮ ਤੇਰਾ ਹੈਗਾ ਬਹੁਤ ਵਧੀਆ। ਚਲ ਬਹੁਤ ਵਧੀਆ ਕੰਮ ਕੀਤਾ ਇਹ ਜਿਹੜਾ ਤਾਂ ਕੀਤਾ ਵੀ ਇਹਦੇ ਨਾਲ ਡਰਦਾ ਮਾਰਾ ਨਾ ਤਾਂ ਕੋਈ ਲਵੇ ਨਹੀਂ ਲੱਗੂ, ਹਨਾ, ਇਹਦੇ ਦਰਖਤ ਦੀ ਬਚਤ ਹੋ ਜਾਊਗੀ।
ਹਾਂਜੀ, ਬਚ ਤੋਂ ਇਹੀ ਬਸ ਜੀ ਭਲਾ ਕਰਦੇ ਆ ਜੇ ਕੋਈ ਸਮਝੇ ਜੀ।
ਹਾਂ, ਠੀਕ ਹੈ, ਬਹੁਤ ਵਧੀਆ, ਸਮਝੇ ਜੀ।
ਹਾਂ,
ਠੀਕ ਹੈ, ਬਹੁਤ ਬਹੁਤ ਧੰਨਵਾਦ ਤੇਰਾ ਇਹ ਕੰਮ ਕਰਨ ਲਈ। ਸਤਿ ਸ਼੍ਰੀ ਅਕਾਲ ਜੀ। ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ, ਸਾਡਾ ਇਹ ਮਤਲਬ ਆ ਵੀ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਵੀ ਲੋਕ ਪੁਰਾਤਨ ਦਰਖਤਾਂ ਨੂੰ ਕੱਟ ਰਹੇ ਨੇ, ਜਿਹੜੇ ਵੱਡੇ ਦਰਖਤ ਨੇ ਤੁਹਾਨੂੰ ਦੇਖਣ ਨੂੰ ਕਿਤੇ ਨਹੀਂ ਮਿਲੂਗਾ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡਾ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਵੀ ਵਹਿਮਾਂ ਭਰਮਾਂ ਚੋਂ ਕੱਢ ਕੇ ਲੋਕਾਂ ਨੂੰ ਵਹਿਮ ਭਰਮ ਪਾਉਣ ਦਾ ਕੋਈ ਮਤਲਬ ਵੀ ਮੱਟੀ ਬਣਾਤੀ ਸੀ ਜਾਂ ਉਹ ਬਣਾਤੀ, ਇਹ ਤਾਂ ਸਿਰਫ ਇੱਕ ਵੀਡੀਓ ਬਣਾਉਣ ਦਾ ਮਕਸਦ ਹੀ ਸਾਡਾ ਵੀ ਤਾਂ ਜੋ ਪੁਰਾਤਨ ਦਰਖਤ ਨੇ ਬਚ ਸਕਣ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸਾਡੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਵਾਲਾ ਬਟਨ ਜ਼ਰੂਰ ਦੱਬਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ।
ਗੁਰੂ ਸ਼ੇਅਰ ਕਰਿਓ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।